ਵਾਹਿਗੁਰੂ ਜੀ ਕੀ ਫਤਿਹ ਜੀ। ਅ ਸਾਡੇ ਕੋਲ ਜਿਹੜੀ ਸੂਚਨਾ ਆ ਕਿ ਜ਼ਿਲ੍ਹੇ ਲੁਧਿਆਣੇ ਦਾ ਪ੍ਰਸ਼ਾਸਨ ਜਿਹੜਾ ਲਸਾੜੇ ਪਿੰਡ ਆਇਆ ਸੀ ਅ, ਸਾਰੇ ਉੱਚ ਅਧਿਕਾਰੀ ਉਹਨਾਂ ਵਿੱਚ ਸ਼ਾਮਲ ਸੀ। ਅ, ਪਾਇਲ ਤੋਂ ਐਸਡੀਐਮ ਸਾਹਿਬ ਵੀ ਸੀ, ਉਹਨਾਂ ਵਿੱਚ ਐਸਪੀ ਸਾਹਿਬ ਵੀ ਸੀ। ਉਹਨਾਂ ਦਾ ਜਿਹੜਾ ਸਾਡੇ ਇਸ ਪਿੰਡ ਲਸਾੜੇ ਦੇ ਸਾਹਮਣੇ ਜਿਹੜਾ ਪਿੰਡ ਆ ਸਸਰਾਲੀ ਆ, ਕਿਉਂਕਿ ਲੁਧਿਆਣੇ ਦਾ ਪੁਆਇੰਟ ਸਸਰਾਲੀ ਜਿਹੜਾ ਆ ਬਹੁਤ ਕਮਜ਼ੋਰ ਹੋ ਚੁੱਕਾ ਤੇ ਜਿਹੜਾ ਪ੍ਰਸ਼ਾਸਨ ਆ ਲੁਧਿਆਣੇ ਦਾ ਉਹ ਲਸਾੜੇ ਵਾਲੇ ਪਾਸਿਓਂ ਐਂਟਰ ਹੋਇਆ ਸੀ। ਉਹਨਾਂ ਦੀ ਇਹ ਪਲੈਨਿੰਗ ਸੀਗੀ ਜਾਂ ਹੈਗੀ ਆ ਕਿ ਉਹ ਉੱਥੋਂ ਪਾਣੀ ਘੁਮਾ ਕੇ ਜਲੰਧਰ ਵਾਲੇ ਪਾਸੇ ਜਿਹੜਾ ਪਾਣੀ ਡਾਈਵਰਟ ਕਰਨ ਤਾਂ ਕਿ ਉਧਰੋਂ ਬਚਾ ਸਕੇ। ਤੇ ਇਹਦਾ ਸਿੱਧਾ ਸਿੱਧਾ ਮਤਲਬ ਇਹ ਆ ਕਿ ਜੇ ਲਸਾੜਿਓਂ ਪਾਣੀ ਡਾਈਵਰਟ ਕੀਤਾ ਜਾਂਦਾ ਆ ਆਪਣੇ ਇੱਧਰਲੇ ਪਾਸੇ ਬੰਨ੍ਹ ਦੇ ਨਾਲ ਲੱਗਦਾ, ਤਾਂ ਉਹਦਾ ਮਤਲਬ ਇਹ ਆ ਵੀ ਲਸਾੜੇ ਤੋਂ ਲੈ ਕੇ ਫਿਲੌਰ ਤੱਕ ਸਾਰੇ ਜਿਹੜੇ ਖੇਤ ਆ ਜਾਂ ਪਿੰਡ ਆ, ਉਹਨਾਂ ਸਾਰਿਆਂ ਨੂੰ ਬੰਨ੍ਹ ਦੇ ਨਾਲ ਲੱਗਦਿਆਂ ਨੂੰ ਖਤਰਾ ਪੈਦਾ ਹੋ ਰਿਹਾ। ਮੈਂ ਬੇਨਤੀ ਕਰਦਾ ਅਹ ਜਿਹੜੇ ਲਸਾੜੇ ਦੇ ਤੋਂ ਫਿਲੌਰ ਤੱਕ ਤੇ ਪਿੱਛੇ ਬੁਰਜ ਟਹਿਲ ਤੱਕ 10 ਤੱਕ ਜਿਹੜੇ ਸਾਰੇ ਬੰਨ੍ਹ ਦੇ ਨਾਲ ਲੱਗਦੇ ਜਿਹੜੇ ਪਿੰਡ ਆ, ਉਹਨਾਂ ਨੂੰ ਬੇਨਤੀ ਆ, ਉਹਨਾਂ ਸਾਰੇ ਸਰਪੰਚਾਂ ਨੂੰ, ਪੰਚਾਇਤਾਂ ਨੂੰ ਜਾਂ ਜਿਹੜੇ ਮੋਹਤਵਾਰ ਬੰਦੇ ਆ ਵੀ ਕੋਈ ਵੀ ਜਿਹੜੀ ਮਸ਼ੀਨ ਆ ਵੱਡੀ ਅਹ ਪੋਕਲੇਨ ਜਾਂ ਕੋਈ ਹੋਰ, ਉਹ ਉਹ ਕਿਸੇ ਪਾਸਿਓਂ ਵੀ ਲੁਧਿਆਣੇ ਪ੍ਰਸ਼ਾਸਨ ਦੀ ਬੰਨ੍ਹ ਤੇ ਨਾ ਚੜ੍ਹਨ ਦਿੱਤੀ ਜਾਵੇ, ਕਿਉਂਕਿ ਕਿਸੇ ਪਾ ਅਸੀਂ ਤਾਂ ਇੱਥੇ ਖੜੇ ਆ ਬੰਨ੍ਹ ਤੇ, ਪਰ ਉਹ ਮਸ਼ੀਨਾਂ ਕਿਸੇ ਪਾਸਿਓਂ ਵੀ ਦਰਿਆ 'ਚ ਐਂਟਰ ਹੋ ਕੇ ਉਹ ਕੋਸ਼ਿਸ਼ ਟਰਾਈ ਕਰ ਰਿਹਾ ਪ੍ਰਸ਼ਾਸਨ ਲੁਧਿਆਣੇ ਦਾ ਵੀ ਜਲੰਧਰ ਵੱਲ ਨੂੰ ਮੋੜਿਆ ਜਾਵੇ ਪਾਣੀ ਉਹਨਾਂ ਦਾ, ਕਿਉਂਕਿ ਉਹ ਪਰਲਾ ਪਾਸਾ ਜਿਹੜਾ ਆ ਉਧਰਲਾ ਕਮਜ਼ੋਰ ਆ ਤੇ ਉਹ ਚਾਹੁੰਦੇ ਆ ਵੀ ਇੱਧਰ ਨੂੰ ਪਾਣੀ ਮੁੜ ਜਾਵੇ। ਪਰ ਜੇ ਸਿਲਕਿਆਣਾ ਜਿਹੜਾ ਪਿਛਲੀ ਵਾਰੀ ਇੱਥੋਂ ਬੰਨ੍ਹ ਟੁੱਟਣ ਲੱਗਾ ਸੀ, ਜੇ ਉਹ ਉਹਦਾ ਮਤਲਬ ਸਿੱਧਾ ਹੀ ਪਾਣੀ ਉੱਥੇ ਵੱਜਣਾ ਆ ਕੇ, ਤੇ ਉਹ ਟੁੱਟਣ ਦਾ ਮਤਲਬ ਹੈ ਵੀ ਫਿਲੌਰ ਜਿਹੜਾ ਏਰੀਆ ਸਾਰੇ ਆ, ਸਾਰਾ ਜਿਹੜਾ ਬੇਟ ਏਰੀਆ ਉਹ ਹੜ੍ਹ ਦੀ ਰੇਂਜ ਵਿੱਚ ਆ ਜਾਣਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਜਿਹੜੀ ਜਿਹੜੀ ਵੱਡੀ ਮਸ਼ੀਨ ਆ ਜਾਂ ਕਿਸੇ ਵੀ ਲੁਧਿਆਣੇ ਦੇ ਜਿਹੜੇ ਅਫਸਰ ਆ, ਉਹਨਾਂ ਦਾ ਕੋਈ ਵੀ ਜਿਹੜਾ ਸਾਧਨ ਆ ਉਹ ਕਿਸੇ ਪਾਸਿਓਂ ਵੀ ਬੰਨ੍ਹ ਤੇ ਨਾ ਚੜ੍ਹਨ ਦਿੱਤਾ ਜਾਵੇ, ਤਾਂ ਕਿ ਉਹ ਜੇ ਉਹ ਚਾਹਣ ਵੀ ਤਾਂ ਉਹ ਆਪਣਾ ਜਿਹੜਾ ਸਮਾਨ ਹੈ ਇਧਰੋਂ ਲਿਆ ਕੇ ਨਾ ਵਰਤ ਸਕਣ ਤੇ ਇਧਰਲੇ ਪਾਸੇ ਨੂੰ ਪਾਣੀ ਨਾ ਡਾਈ- ਡਾਈਵਰਟ ਕਰ ਸਕਣ, ਉਹ ਆਪਣਾ ਉਧਰ ਕੰਟਰੋਲ ਕਰਨ, ਕਿਉਂਕਿ ਇੱਕ ਪਾਸੇ ਨੂੰ ਬਚਾਉਣ ਲਈ ਦੂਜੇ ਪਾਸੇ ਨੂੰ ਡੋਬਣ ਦੀ ਕੋਸ਼ਿਸ਼ ਕਰਨਾ ਇਹ ਕੋਈ ਐਡੀ ਵਧੀਆ ਜਿਹੜੀ ਸੋਚ ਹੈ ਜਾਂ ਗੱਲ ਨਹੀਂ ਹੈਗਾ। ਉਹ ਲੁਧਿਆਣੇ ਦਾ ਪ੍ਰਸ਼ਾਸਨ ਆਪਣਾ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਇਸ ਗੱਲ ਦਾ ਖਿਆਲ ਰੱਖਣ, ਅੱਜ ਦੀ ਰਾਤ ਕੋਈ ਵੀ ਮਸ਼ੀਨ ਜਿਹੜੀ ਆ ਉਹ ਬੰਨ੍ਹ ਤੇ ਨਾ ਚੜ੍ਹਨ ਦਿੱਤੀ ਜਾਵੇ। ਲਸਾੜੇ ਤੋਂ ਲੈ ਕੇ ਫਿਲੌਰ ਤੱਕ ਜਿੰਨੇ ਪਿੰਡ ਆ ਤੇ ਨਵਾਂਸ਼ਹਿਰ ਜ਼ਿਲ੍ਹੇ 'ਚ ਬੁਰਜ ਟਹਿਲ ਦਾਸ ਤੱਕ ਜਿਹੜੇ ਹੈਗੇ ਆ, ਕੋਈ ਵੀ ਮਸ਼ੀਨ ਜਿਹੜੀ ਆ ਉਹ ਬੰਨ੍ਹ ਤੇ ਨਾ ਚੜ੍ਹਨ ਦਿੱਤੀ ਜਾਵੇ ਪ੍ਰਸ਼ਾਸਨ ਦੀ। ਆਪਣਾ ਆਪ ਦੇਖ ਲਿਓ ਕਿ ਕੋਈ ਵੀ ਜਿਹੜੀ ਮਸ਼ੀਨ ਆ ਜੇ ਕੋ ਜੇ ਇੱਥੇ ਘੁੰਮ ਕੇ ਅੰਦਰੋਂ ਅੰਦਰੋਂ ਵਹਾਅ ਮੋੜਦੀ ਆ ਤਾਂ ਉਹਦਾ ਮਤਲਬ ਇਹ ਆ ਵੀ ਜਿਹੜਾ ਫਿਲੌਰ ਵਾਲੀ ਸਾਈਡ ਆ ਸਾਰੇ ਪਿੰਡ ਉਹ ਡੁੱਬ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ। ਅਹ ਸਾਰੇ ਜਣੇ ਆਪਣਾ ਆਪਣਾ ਖਿਆਲ ਰੱਖੋ।
ਬੋਲੇ ਸੋ ਨਿਹਾਲ।